ਉਹ ਬਿਨ ਚੱਜ ਦੇ ਕਿਸੇ ਨਾ ਛੱਜ, ਨਾ ਕੋਈ ਹੁਸਨ ਪੱਲੇ, ਨਾ ਕੋਈ ਗੁਣ ਪੱਲੇ। ਨਾ ਕੋਈ ਹੁਸਨ ਪੱਲੇ, ਨਾ ਕੋਈ ਗੁਣ ਪੱਲੇ, ਇਸੇ ਲਈ ਫਿਰਾਂ ਮੂੰਹ ਕੱਜਦੀ ਮੈਂ। ਹੋਏ ਤਾਂ ਬਰੀਆਂ ਮੈਂ ਤੇਥੋਂ ਹਰੀਆਂ ਮੈਂ, ਹੋ ਫਿਰਾਂ ਗੈਰਾਂ ਦੇ ਬੂਹੇ ਉੱਤੇ ਵੱਜਦੀ। ਐਬਾ ਬਰੀਆਂ ਮੈਂ ਤੇਥੋਂ ਹਰੀਆਂ ਮੈਂ, ਫਿਰਾਂ ਗੈਰਾਂ ਦੇ ਬੂਹੇ ਉੱਤੇ ਵੱਜਦੀ ਮੈਂ। ਇਹ ਮਜੀਦ ਮਰਵਾਇਆ ਕਰਮ ਦੀ ਛਾਂ ਕਰ ਦੇ, ਇਹ ਫਿਰ ਹੋ ਜਾਵਾਂ ਕਿਸੇ ਚੱਜ ਦੀ। ਸੋ ਜਿੰਨੀ ਵੀ ਸੰਗਤ ਪੰਡਾਲ ਵਿੱਚ ਮੌਜੂਦ ਹੈ, ਤੋ ਤਾੜੀ ਲਾ ਕੇ ਹੀ ਸਾਰੇ ਜਣੇ ਠੀਕ ਹੈ ਨਾ। ਉਹ ਚੋਲੀਆਂ ਮਰਾਦਾਂ ਨਾਲ ਪਾ, ਉਹ ਚੋਲੀਆਂ ਮੁਰਾਦਾਂ ਨਾਲ ਪਰ ਸੋਹਣਿਆ, ਚੋਲੀਆਂ ਮੁਰਾਦਾਂ ਨਾਲ ਪਰ ਸੋਹਣਿਆ, ਅੱਲਾ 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 ਕਰ ਸੋਹਣਿਆ। ਹੋ ਲਜਪਾਲ ਬਰੀ ਤੈਨੂੰ ਤੋੜਦੇ ਨਹੀਂ, ਲਜਪਾਲ ਬਰੀ, ਲਜਪਾਲ ਬਰੀ ਤੈਨੂੰ ਤੋੜਦੇ ਨਹੀਂ, ਲਜਪਾਲ ਬਰੀ ਤੈਨੂੰ ਤੋੜਦੇ ਨਹੀਂ। ਉਹ ਦਾਤਾ ਦਰ ਆਇਆਂ ਨੂੰ ਖਾਲੀ ਮੋੜਦੇ ਨਹੀਂ, ਲਜਪਾਲ ਬਰੀ ਤੈਨੂੰ ਤੋੜਦੇ ਨਹੀਂ, ਦਾਤਾ ਦਰ ਆਇਆਂ ਨੂੰ ਖਾਲੀ ਮੋੜਦੇ ਨਹੀਂ। ਉਹ ਜਿਹਦੀ ਬਾਂਹ ਫੜਦਾ ਵਿਛੋੜਦੇ ਨਹੀਂ। ਉਹ ਅੱਲਾ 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 ਕਰ ਸੋਹਣਿਆ, ਅੱਲਾ ਅੱਲਾ ਅੱਲਾ।
ਲਜਪਾਲ ਪਰੀ ਤੈਨੂੰ ਤੋੜਦੇ ਨਹੀਂ, ਲਜਪਾਲ ਪਰੀ ਤੈਨੂੰ ਤੋੜਦੇ ਨਹੀਂ। ਦਾਤਾ ਦਰ ਆਇਆ ਨੂੰ ਖਾਲੀ ਮੋੜਦੇ ਨਹੀਂ, ਦਾਤਾ ਦਰ ਆਇਆ ਨੂੰ ਜਿਹਦੀ ਬਾਂਹ ਫੜਦਾ ਆ ਛੋੜਦੇ ਨਹੀਂ। ਅੱਲਾ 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 ਅੱਲਾ, ਓ ਅੱਲਾ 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 ਸੋਹਣਿਆ ਬਾਬਾ ਬਾਬਾ ਸਾਈਂ ਸਾਈਂ ਬਾਝ ਕਲੀਆਂ, ਸਾਈਂ ਬਾਝ ਕਲੀਆਂ, ਪੀਰਾਂ ਬਾਝ ਕਲੀਆਂ। ਉਹ ਦਿਲਦਾਰ ਬਗੈਰ, ਦਿਲਦਾਰ ਬਗੈਰ ਅਮਰ ਨਹੀਂ ਹੈ। ਸਾਈਂ ਬਾਝ ਕਲੀਆਂ, ਪੀਰਾਂ ਬਾਝ ਕਲੀਆਂ, ਸਾਈਂ। ਜੈ ਜੈਕਾਰ ਬੋਲੋ ਸਾਰਾ ਪਾਣ। ਕਿਆ ਬਾਤ ਹੈ। ਕੋਟਣ ਵਾਲਿਆਂ ਕੱਲ ਕੁਝ ਵੀ ਨਹੀਂ ਸੀ ਪੱਲੇ, ਅੱਜ ਹੋ ਗਈ ਬੱਲੇ ਬੱਲੇ। ਮਾੜੇ ਬੜੇ ਹਾਲਾਤ ਸੀ, ਮੇਰੇ ਪੀਰ ਦੀ ਕਿਰਪਾ ਹੋ ਗਈ, ਮੇਰੀ ਕੀ ਔਕਾਤ ਸੀ। ਮੇਰੇ ਪੀਰ ਦੀ ਕਿਰਪਾ ਹੋ ਗਈ, ਮੇਰੀ ਕੀ ਔਕਾਤ ਸੀ। ਮੇਰੇ ਪੀਰ ਦੀ ਕਿਰਪਾ ਹੋ ਗਈ, ਉਹ ਸਾਡੀ ਕੀ ਔਕਾਤ ਸੀ। ਆਜਾ ਆ ਜੀ ਬਾਬਾ, ਕਿਆ ਬਾਤ।
ਸੋ ਸਰਕਾਰ ਦੇ ਕਰਮ ਨਵਾਜ਼ੀ ਹੋਈ ਹੈ, ਮੈਨੂੰ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ। ਛੋਟਾ ਵੱਡਾ ਕਲਾਕਾਰ, ਕਲਾਕਾਰ ਨੇ ਤੁਹਾਡਾ ਬੱਚਾ, ਤੁਹਾਡਾ ਭਾਈ ਆ। ਇੱਕ ਵਾਰੀ ਮੇਰੇ ਪਿੰਡ ਦੇ ਨਾਂ ਤੇ ਤਾੜੀ ਜ਼ਰੂਰ ਮਾਰ ਦਿਓ। ਮੱਛਲੀ, ਮੇਰੇ ਪਿੰਡ ਦੇ ਨਾਂ ਤੇ ਤਾੜੀ ਜ਼ਰੂਰ ਮਾਰਿਓ। ਮੇਰੇ ਵੀਰ, ਮੇਰੇ ਵੀਰ ਖੜੇ ਨੇ ਮੱਛਲੀ ਪਾਏ, ਮੇਰੇ ਛੋਟੇ ਭਾਈ, ਬੜੇ ਭਾਈ ਸਾਰੇ। ਉਹ ਜਿੱਥੇ ਦੀਆ ਸਰਕਾਰ ਨੇ ਮੁਝਕੋ ਉਤਨੀ ਮੇਰੀ ਔਕਾਤ ਨਹੀਂ, ये तो कर्म है मेरे आका का, वरना मुझ में तो कोई ऐसी बात नहीं। माही बाज कलियां, हीरा बाज कलियां, माही माही बाज कलियां दी। ਤੇਰੇ ਸਦਕੇ ਮੈਂ ਪੀਰਾ, ਤੇਰੇ ਸਦਕੇ ਮੈਂ ਪੀਰਾ, ਐਸਾ ਕਰਮ ਕਮਾਇਆ। ਤੇਰੇ ਸਦਕੇ ਮੈਂ ਪੀਰਾ, ਤੇਰੇ ਸਦਕੇ ਮੈਂ ਪੀਰਾ, ਐਸਾ ਕਰਮ ਕਮਾਇਆ। ਕਿਆ ਬਾਤ ਹੈ। ਬਹੁਤ ਸਾਰਾ ਮਾਣ ਬਨਸੂਈ ਤੋਂ ਪਹੁੰਚੇ ਹੋਏ ਚੰਨ ਬਾਬਾ ਜੀ, ਕਿਆ ਬਾਤ ਹੈ। ਸਰਕਾਰ ਦੇ ਮੇਲੇ ਤੇ ਆਏ ਨੇ, ਬਹੁਤ ਸਾਰਾ ਮਾਣ ਕਰਦੇ ਹੋਏ। ਬਾਬਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਸਾਰਿਆਂ ਨੂੰ। ਤਾਂ ਕੀ ਲਿਖਦਾ? ਤੇਰੇ ਸਦਕੇ ਮੈਂ ਮੀਰਾ ਅੱਜ ਕਰਮ ਕਮਾਇਆ ਏ, ਤੇਰੇ ਸਦਕੇ ਮੈਂ, ਤੇਰੇ ਸਦਕੇ ਮੈਂ ਮੀਰਾ ਅੱਜ ਕਰਮ ਕਮਾਇਆ ਏ, ਤੇਰੇ ਸਦਕੇ ਹੋ ਮੇਰੇ ਜਿਹੇ ਨਿਕੰਮੇ ਨੂੰ, ਹੋ ਸਾਡੇ ਜਿਹੇ ਸਾਰਿਆਂ ਵਾਸਤੇ, ਸਾਡੇ ਜਿਹੇ ਨਿਕੰਮੇ ਨੂੰ ਤੁਸਾਂ ਆਪਣਾ ਬਣਾਇਆ ਏ। ਸਾਡੇ ਜਿਹੇ, ਉਹ ਸਾਡੇ ਜਿਹੇ ਨਿਕੰਮੇ ਨੂੰ ਤੁਸਾਂ ਆਪਣਾ ਬਣਾਇਆ ਏ। ਮੈਂ ਨਾਚ ਕਰਾਂ ਆਪਣੀ ਕਿਸਮਤ ਦਾ ਸਿਤਾਰੇ ਤੇ, ਮੈਂ ਨਾਚ ਤੇਰੀ ਪਾ ਨਿਗਾਹਾਂ ਨੇ। ਆਹਾ ਰੁਕ, ਆਹਾ ਕਿਆ ਬਾਤ ਆ, ਸਾਡੇ ਇਲਾਕੇ ਦਾ ਬਾਪੂ ਆ ਭਾਈ, ਤਾੜੀ ਤਾੜੀ ਜ਼ਰੂਰ ਮਾਰਿਓ। ਸਾਡੇ ਜਿਹੇ ਨਿਕੰਮੇ ਨੂੰ, ਸਾਡੇ ਜਿਹੇ ਨਿਕੰਮੇ ਨੂੰ ਤੁਸਾਂ ਆਪਣਾ ਬਣਾਇਆ ਏ। ਸਾਡੇ ਜਿਹੇ ਬਣਾਇਆ ਏ। ਜਦੋਂ ਮੈਂ ਪਹਿਲਾਂ ਗਾਉਂਦਾ ਹੁੰਦਾ ਸੀ, ਮੈਨੂੰ ਕੋਈ ਬਹੁਤੇ ਜਣੇ ਜਾਣਦੇ ਨਹੀਂ। ਸਰਕਾਰ ਦੀ ਕਿਰਪਾ ਹੋ ਗਈ ਤਾਂ ਮਾੜੇ ਮੋਟੇ ਬੰਦੇ ਜਾਣਨ ਲੱਗ ਗਏ। ਤਾਂ ਕੀ ਲਿਖਦਾ? ਉਸ ਦਿਨ ਤਾਂ ਮੇਰਾ ਵੀਰਾ, ਉਸ ਦਿਨ ਤੋਂ ਮੇਰੇ ਵੀਰਾ ਮੈਨੂੰ ਪਿਆਰ ਬੜਾ ਹੀ ਮਿਲਦਾ। ਉਸ ਦਿਨ ਤਾਂ ਮੇਰੇ ਵੀਰਾ ਮੈਨੂੰ ਪਿਆਰ ਬੜਾ ਹੀ ਮਿਲਦਾ। ਉਸ ਦਿਨ ਤੋਂ, ਕਿਹੜੇ ਦਿਨ ਤੋਂ? ਜਿਸ ਦਿਨ ਤੋਂ ਪਟਾ ਗਲ ਵਿੱਚ, ਉਸ ਦਿਨ ਤੋਂ ਪਟਾ ਗਲ ਉਹ ਤੇਰੇ ਨਾਮ ਦਾ ਪਾਇਆ ਏ। ਜਿਸ ਦਿਨ ਤੋਂ ਪਟਾ ਗਲ ਵਿੱਚ ਤੇਰੇ ਨਾਮ ਦਾ ਪਾਇਆ ਏ। ਉਹ ਪਾਇਆ। ਜੇ ਚੰਗਾ ਲੱਗਾ ਹੋਵੇ ਤਾਲੀ ਜ਼ਰੂਰ ਮਾਰੋ। ਜੈਕਾਰਾ ਪੰਜਾਂ ਪੀਰਾਂ ਦਾ, ਬਹੁਤ ਸੱਚੇ ਦਰਬਾਰ ਕੀ। ਸੋ ਜਿੰਨੀ ਵੀ ਸੰਗਤ, ਜਿੰਨੇ ਮੇਰੇ ਵੀਰ ਖੜੇ ਨੇ, ਬਹਿ ਜਾਓ ਵੀਰ। ਕਹਿੰਦਾ ਖੜ ਕੇ ਨਾ ਤਮਾਸ਼ਾ ਦੇਖਿਆ ਜਾਂਦਾ, ਬੈਠ ਕੇ ਸਰਕਾਰਾਂ ਦੀ ਮਹਿਫਲ ਸੁਣੀ ਜਾਂਦੀ ਹੈ ਜੀ।
ਕਿਆ ਬਾਤ ਹੈ, ਕਿਆ ਬਾਤ।
ਸੋ ਜਿੰਨੇ ਮੇਰੇ ਵੀਰ ਸੰਗਤਾਂ ਖੜੀਆਂ ਨੇ, ਬੈਠ ਕੇ ਸਰਕਾਰ ਦੀ ਮਹਿਫਲ ਸੁਣੋ ਵੀਰ। ਜੇ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਤਾਂ ਮਾਫ ਜ਼ਰੂਰ ਕਰ ਦਿਓ, ਤੁਹਾਡਾ ਛੋਟਾ ਭਾਈ। ਜਿਹੜੇ ਇੱਧਰ ਮੇਰੀਆਂ ਭੈਣਾਂ ਬੈਠੀਆਂ ਨੇ, ਵੀਰ ਬੈਠੇ ਨੇ ਵੀਰੇ, ਸਰਕਾਰਾਂ ਦਾ ਸਾਡੇ ਗੱਦੀ ਨਸ਼ੀਨ ਬਾਬਾ ਜੀ ਨੇ ਆਉਣਾ ਜੀ, ਸਰਕਾਰ ਲੱਕੀ ਸ਼ਾਹ ਸਰਕਾਰ ਨੇ।